ਸ਼ੌਂਕ ਹੈ।
ਤੁਸੀਂ ਦੱਸੋ ਫਿਰ ਇਹ ਗਲਤ ਗੱਲ ਹੈ?
ਨਹੀਂ।
ਸ਼ੌਂਕ ਕਿਉਂ? ਗੱਲ ਗਲਤ ਹੈ, ਸਾਰੇ ਬੰਦੇ ਕਹਿ ਦੇਣ ਬਾਈ ਕੋਈ ਆਪਣੀ ਜਨਾਨੀਆਂ ਨੂੰ ਦਿਖਾ ਕੇ ਪੈਸੇ ਕਮਾਉਣਾ ਚਾਹੁੰਦਾ? ਜਿਹੜੇ ਦਿਖਾਉਂਦੇ ਨੇ ਉਹ ਉਹ ਫਿਰ ਕੀ ਹੋਏ? ਸੁੱਤੀ ਪਈ ਵੀ ਦਿਖਾਈ ਜਾਂਦੇ ਨੇ, ਮੈਂ ਸ਼ਾਰਟ ਕੱਢ ਕੇ ਦਿਖਾ ਦੂੰਗਾ। ਇਹ ਸਾਰਿਆਂ ਦੇ ਦਿਲਾਂ ਦੀ ਆਵਾਜ਼ ਹੈ, ਮੈਂ ਬੋਲਦਾ, ਮੈਨੂੰ ਜ਼ਰੂਰਤ ਹੈ। ਹਾਂ, ਤੁਸੀਂ ਕੰਟਰੋਵਰਸੀ ਕਹਿੰਦੇ ਹੋ, ਕਹੋ ਦੇਖਿਓ ਤੇ ਵਿਊਜ਼ ਕਿੰਨੇ ਹੁੰਦੇ। ਉਹ ਤੁਹਾਡੇ ਨਾਲੋਂ ਵਧੀਆ ਨਾ ਉਹ ਆਰਕੈਸਟਰਾ ਵਾਲੀਆਂ ਭੈਣਾਂ ਨੇ ਜਿਹੜੀਆਂ ਕਹਿੰਦੀਆਂ ਨੇ ਵੀ ਜੇ ਅਖਾੜਾ ਲਵਾਉਣਾ ਮੈਂ ਤਿੰਨ ਹਜ਼ਾਰ ਰੁਪਏ ਡਾਂਸ ਕਰਨ ਦਾ ਲਵਾਂਗੀ, ਪਰ ਤੁਸੀਂ ਸਾਲੇ ਤੁਹਾਨੂੰ ਪਹਿਲਾਂ ਕੋਈ ਜਾਣਦਾ ਨਹੀਂ ਹੁੰਦਾ। ਫਿਰ ਬੇਸ਼ਰਮੀ ਦੀ ਹੱਦ ਵੀ ਤੁਸੀਂ ਲਾਹ ਰਹੇ ਹੋ ਵੀ ਭਾਬੀ ਨਹਾ ਲਈ, ਭਾਬੀ ਚੱਲ ਗਈ, ਭਾਬੀ ਨੇ ਆਹ ਲੈ ਲਿਆ, ਉਹ ਲੈ ਲਿਆ। ਤੁਸੀਂ ਵਿਆਹ ਤੋਂ ਰੋਕੇ ਤੋਂ ਲੈ ਕੇ, ਕੁੜੀ ਪਸੰਦ ਕਰਨ ਤੋਂ ਲੈ ਕੇ, ਵਿਆਹ ਤੋਂ ਲੈ ਕੇ, ਬਸ ਇੱਕ ਸੁਹਾਗ ਰਾਤ ਨਹੀਂ ਦਿਖਾਉਂਦੇ, ਮੈਂ ਇੰਨੀ ਗੱਲ ਕਹਿ ਦਿੰਦਾ, ਬਾਕੀ ਤੁਸੀਂ ਕੋਈ ਕਮੀ ਨਹੀਂ ਛੱਡਦੇ। ਸਾਲਿਓ ਤੁਹਾਨੂੰ ਪਹਿਲਾਂ ਕੋਈ ਜਾਣਦਾ ਨਹੀਂ ਹੁੰਦਾ। ਐਂ ਹੀ ਚਲਾਇਓ, ਕੱਟਿਓ ਨਾ। ਜਦੋਂ ਤੁਸੀਂ ਵਿਆਹੇ ਜਾਂਦੇ ਹੋ ਨਾ, ਸਾਰਾ ਵਿਆਹ ਆਪਣਾ ਸ਼ੂਟ ਕਰਕੇ ਰੱਖ ਦਿੰਦੇ ਹੋ। ਮੈਂ ਨਹੀਂ ਕਹਿੰਦਾ ਮੇਰੀ ਘਰ ਵਾਲੀ ਦੀ ਫੋਟੋ ਨੈੱਟ ਤੇ ਨਹੀਂ ਹੋਣੀ, ਹੋਣੀ ਹੈ ਕਿਸੇ ਦਿਨ ਤਿਉਹਾਰ ਤੇ, ਕਿਸੇ ਐਨੀਵਰਸਰੀ ਤੇ ਵੀ ਹਾਂ ਅਸੀਂ ਇਕੱਠੇ ਖੜੇ ਹਾਂ। ਭਾਬੀ ਚੱਲੀ ਆ ਨਹਾਉਣ ਹੈ, ਉਹ ਜਾਣ ਕੇ ਨਾ ਐਡਿਟ ਕਰਕੇ ਉਹ ਵੀਡੀਓ ਦਾ ਪੋਜ਼ ਇਹੋ ਜਿਹਾ ਲਾਉਣਾ, ਬੰਦਾ ਕਹਿੰਦਾ ਪਤਾ ਨਹੀਂ ਕੀ ਦੇਖਣ ਨੂੰ ਮਿਲੂਗਾ, ਔਰ ਥੱਲੇ ਮਿਲੀਅਨ ਫੋਲੋਅਰਸ ਹੁੰਦੇ ਨੇ। ਮੈਂ ਕਹਿੰਦਾ ਸ਼ਰਮ ਨਾਲ ਡੁੱਬ ਜਾਣਾ ਚਾਹੀਦਾ ਹੈ। ਹੁਣ ਮੈਂ ਇੱਕ ਗੱਲ ਤੰਜ ਕੱਸਦਾ ਯੂਟਿਊਬਰਾਂ ਤੇ। ਦੇਖੋ, ਅਸੀਂ ਦੁਕਾਨਾਂ ਤਿੰਨ ਕਰਦੇ ਹਾਂ, ਸਾਨੂੰ ਦਸ ਪੰਦਰਾਂ ਲੱਖ ਰੁਪਏ ਨਹੀਂ ਬਚਦਾ, ਦਸ ਪੰਦਰਾਂ ਲੱਖ ਤਿੰਨ ਸਟੋਰ ਵੱਡੇ ਵੱਡੇ ਕਰਕੇ ਨਹੀਂ ਬਚਦਾ। ਪਰ ਤੁਸੀਂ ਸੋਚ, ਮੈਂ ਬਹੁਤ ਜਲਦੀ ਨਾ ਪੈਮਾਨਾ ਲੈ ਕੇ ਆ ਰਿਹਾ। ਮੇਰੀ ਪਹਿਲਾਂ ਵੀ ਕਿਸੇ ਇੱਕ ਬੰਦੇ ਨਾਲ ਇਹੀ ਲੜਾਈ ਸੀਗੀ ਵੀ ਆਪਾਂ ਨੂੰ ਮਹੀਨੇ ਦੇ ਪੈਸੇ ਕਿੰਨੇ ਬਣਦੇ ਨੇ। ਜੇ ਤੁਹਾਨੂੰ ਯੂਥ ਤੋਂ, ਜੱਟਾਂ ਤੋਂ, ਜ਼ਿਮੀਂਦਾਰਾਂ ਤੋਂ, ਪੱਲੇਦਾਰਾਂ ਤੋਂ ਸਾਰੇ ਵੀਡੀਓ ਦੇਖ ਕੇ ਆਪਣਾ ਡਾਟਾ ਫੂਕਦੇ ਨੇ, ਉਹਨਾਂ ਤੋਂ ਤੁਸੀਂ ਵੀਹ ਵੀਹ ਲੱਖ ਰੁਪਈਆ, ਮੈਂ ਔਨ ਰਿਕਾਰਡ ਕਹਿਣਾ, ਮੇਰੇ ਨਾਲ ਕੋਈ ਚੈਲੰਜ ਕਰ ਲਵੇ, ਵੀਹ ਲੱਖ ਰੁਪਈਆ।
ਬਿਲਕੁਲ ਸੱਚਾਈ ਹੈ।
ਉਹ ਮੈਂ ਕਿਵੇਂ ਕਹਿਣਾ, ਮੈਨੂੰ ਐਡੀਟਿੰਗ ਨਹੀਂ ਆਉਂਦੀ, ਮੈਨੂੰ ਕੁਛ ਨਹੀਂ ਆਉਂਦਾ, ਮੈਂ ਐਦਾਂ ਹੀ ਵੀਡੀਓ ਬਣਾਉਣਾ, ਐਦਾਂ ਹੀ ਪਾ ਦਿੰਦਾ, ਫਿਰ ਵੀ ਮੈਨੂੰ ਪੰਜਾਹ ਸੱਠ ਹਜ਼ਾਰ ਰੁਪਏ ਮਹੀਨਾ ਆਉਂਦਾ। ਔਰ ਮੈਂ ਸੇਵਾ ਤੇ ਲਾਉਣਾ, ਮੈਨੂੰ ਪਤਾ ਮੈਂ ਕਿੱਥੇ ਲਾਉਣਾ, ਸਭ ਨੂੰ ਪਤਾ ਹਨਾ। ਸੋ ਦੱਸਣ ਵਾਲੀ ਕੋਈ ਗੱਲ ਨਹੀਂ ਹੈਗੀ। ਢਾਈ ਢਾਈ ਲੱਖ ਫੋਲੋਅਰਸ ਵੀ ਰਹੇ ਨੇ ਜਿਨ੍ਹਾਂ ਨੇ ਐਡੀਟਿੰਗ ਟੀਮ ਰੱਖੀ ਹੋਈ ਹੈ, ਜਿਹੜੇ YouTube ਤੇ ਵੀ ਪਾਉਂਦੇ ਨੇ, Instagram ਤੇ ਵੀ ਪਾਉਂਦੇ ਨੇ, ਪੇਡ ਪ੍ਰਮੋਸ਼ਨਾਂ ਵੀ ਕਰਦੇ ਨੇ, ਸਟੋਰੀਆਂ ਵੀ ਲਾਉਂਦੇ ਨੇ, ਜਾ ਕੇ ਉਹਦੀ ਮਸ਼ਹੂਰੀ ਵੀ ਕਰਕੇ ਆਉਂਦੇ ਨੇ। ਵੀਹ ਵੀਹ ਲੱਖ ਰੁਪਏ ਦੀ ਗੇਮ ਹੈ ਸਾਲਿਓ। ਜੇ ਤੁਸੀਂ ਵੀਹ ਵੀਹ ਲੱਖ ਰੁਪਏ ਕਮਾ ਕੇ ਨਹੀਂ ਨਾ ਯੂਥ 'ਚ ਆ ਕੇ ਖੜ ਸਕਦੇ, ਤੇ ਇਹਨਾਂ ਨੂੰ ਵੀ ਇੱਕ ਗੱਲ ਹੈ ਵੀ ਜਿਹੜੇ ਫੋਲੋਅਰ ਆ, ਮੰਨ ਲਓ ਮੈਂ ਤੁਹਾਨੂੰ ਫੋਲੋ ਕਰਦਾ, ਮੈਂ ਐਸ ਐਮ ਟੀ ਵੀ ਨੂੰ ਫੋਲੋ ਕਰਦਾ, ਮੱਕੜ ਸਾਹਿਬ ਨੇ, ਮੱਕੜ ਸਾਹਿਬ ਨੂੰ ਵਧੀਆ ਸਮਝਦਾ, ਚਲੋ ਐਸ ਐਮ ਟੀ ਵੀ ਤੇ ਲਾ ਲਓ। ਜੇ ਇਹ ਸਾਡੇ ਹੱਕ ਦੀ ਆਵਾਜ਼ ਨਹੀਂ ਉਠਾਉਂਦੇ ਤਾਂ ਮੈਂ ਇਹਨਾਂ ਨੂੰ ਅਨਫੋਲੋ ਕਰੂੰਗਾ, ਸਿੱਧੀ ਡਾਇਰੈਕਟ ਕਹਿਣਾ। ਤੁਸੀਂ ਸਾਡੇ ਵਿੱਚ ਖੜੇ ਹੋ, ਤੁਸੀਂ ਸਾਡੀ ਪੋਜ਼ਿਟਿਵ ਚਲਾਉਂਦੇ ਹੋ, ਸਾਨੂੰ ਤੁਹਾਨੂੰ ਸਪੋਰਟ ਕਰਨ ਦੀ ਲੋੜ ਹੈ। ਆਹ ਚੀਜ਼ ਪੋਜ਼ਿਟਿਵਿਟੀ ਚਾਹੀਦੀ ਹੈ। ਜਿਹੜੇ ਇੱਥੇ ਨਹੀਂ ਆਉਂਦੇ, ਜਿਨ੍ਹਾਂ ਨੂੰ ਆਪਾਂ ਉਦਾਂ ਹੀ ਵਿਊਜ਼ ਦਿੰਦੇ ਹਾਂ, ਵਿਊਜ਼ ਦਾ ਕੀ ਮਤਲਬ ਹੁੰਦਾ? ਇੱਕ ਬੰਦਾ ਨੈਟ ਪੈਕ ਪਾਉਂਦਾ, ਨੈਟ ਪੈਕ ਪਾਉਂਦਾ ਤਾਂ ਸਾਰਾ ਡਾਟਾ ਫੂਕਦਾ, ਉਹਦੇ ਪੈਸੇ ਸਾਨੂੰ ਮਿਲਦੇ ਨੇ, ਐਦਾਂ ਹੀ ਹੁੰਦਾ ਨਾ। ਫਿਰ ਜੇ ਲੋਕਾਂ ਦੇ ਪੈਸੇ ਆਪਾਂ ਕਮਾ ਰਹੇ ਹਾਂ, ਉਹਨਾਂ ਤੋਂ ਆਪਾਂ ਵੱਡੀਆਂ ਲਗਜ਼ਰੀਆਂ ਥਾਰਾਂ ਗੱਡੀਆਂ ਲੈ ਰਹੇ ਹਾਂ, ਸਕਾਰਪੀਓ ਲੈ ਰਹੇ ਹਾਂ, ਹਰੇਕ ਚੀਜ਼ ਨਵੀਂ ਲੈ ਰਹੇ ਹਾਂ, ਮੌਲਾਂ 'ਚ ਘੁੰਮ ਰਹੇ ਹਾਂ, ਹਨਾ। ਫਿਰ ਬੇਸ਼ਰਮੀ ਦੀ ਹੱਦ ਵੀ ਤੁਸੀਂ ਲਾਹ ਰਹੇ ਹੋ ਵੀ ਭਾਬੀ ਨਹਾ ਲਈ, ਭਾਬੀ ਚੱਲ ਗਈ, ਭਾਬੀ ਨੇ ਆਹ ਲੈ ਲਿਆ, ਉਹ ਲੈ ਲਿਆ। ਉਹ ਤੁਹਾਡੇ ਨਾਲੋਂ ਵਧੀਆ ਨਾ ਉਹ ਆਰਕੈਸਟਰਾ ਵਾਲੀਆਂ ਭੈਣਾਂ ਨੇ ਜਿਹੜੀਆਂ ਕਹਿੰਦੀਆਂ ਨੇ ਵੀ ਜੇ ਅਖਾੜਾ ਲਵਾਉਣਾ ਮੈਂ ਤਿੰਨ ਹਜ਼ਾਰ ਰੁਪਏ ਡਾਂਸ ਕਰਨ ਦਾ ਲਵਾਂਗੀ, ਪਰ ਤੁਸੀਂ ਸਾਲੇ ਤੁਹਾਨੂੰ ਪਹਿਲਾਂ ਕੋਈ ਜਾਣਦਾ ਨਹੀਂ ਹੁੰਦਾ। ਐਂ ਹੀ ਚਲਾਇਓ, ਕੱਟਿਓ ਨਾ।
ਨਹੀਂ ਚਲਾਉਂਦੇ।
ਸਾਲਿਓ ਤੁਹਾਨੂੰ ਪਹਿਲਾਂ ਕੋਈ ਜਾਣਦਾ ਨਹੀਂ ਹੁੰਦਾ। ਜਦੋਂ ਤੁਸੀਂ ਵਿਆਹੇ ਜਾਂਦੇ ਹੋ ਨਾ, ਸਾਰਾ ਵਿਆਹ ਆਪਣਾ ਸ਼ੂਟ ਕਰਕੇ ਰੱਖ ਦਿੰਦੇ ਹੋ। ਮੈਂ ਨਹੀਂ ਕਹਿੰਦਾ ਮੇਰੀ ਘਰ ਵਾਲੀ ਦੀ ਫੋਟੋ ਨੈੱਟ ਤੇ ਨਹੀਂ ਹੋਣੀ, ਹੋਣੀ ਹੈ ਕਿਸੇ ਦਿਨ ਤਿਉਹਾਰ ਤੇ, ਕਿਸੇ ਐਨੀਵਰਸਰੀ ਤੇ ਵੀ ਹਾਂ ਅਸੀਂ ਇਕੱਠੇ ਖੜੇ ਹਾਂ।
ਕੁਝ ਲੁਕਾਉਣ ਵਾਲੀਆਂ ਚੀਜ਼ਾਂ ਨਹੀਂ, ਪਰ ਤੁਸੀਂ ਵਿਆਹ ਤੋਂ ਰੋਕੇ ਤੋਂ ਲੈ ਕੇ, ਕੁੜੀ ਪਸੰਦ ਕਰਨ ਤੋਂ ਲੈ ਕੇ, ਵਿਆਹ ਤੋਂ ਲੈ ਕੇ, ਬਸ ਇੱਕ ਸੁਹਾਗ ਰਾਤ ਨਹੀਂ ਦਿਖਾਉਂਦੇ, ਮੈਂ ਇੰਨੀ ਗੱਲ ਕਹਿ ਦਿੰਦਾ। ਬਾਕੀ ਤੁਸੀਂ ਕੋਈ ਕਮੀ ਨਹੀਂ ਛੱਡਦੇ। ਭਾਬੀ ਚੱਲੀ ਆ ਨਹਾਉਣ, ਹੈ ਉਹ ਜਾਣ ਕੇ ਨਾ ਐਡਿਟ ਕਰਕੇ ਉਹ ਵੀਡੀਓ ਦਾ ਪੋਜ਼ ਇਹੋ ਜਿਹਾ ਲਾਉਣਾ, ਬੰਦਾ ਕਹਿੰਦਾ ਪਤਾ ਨਹੀਂ ਕੀ ਦੇਖਣ ਨੂੰ ਮਿਲੂਗਾ, ਔਰ ਥੱਲੇ ਮਿਲੀਅਨ ਫੋਲੋਅਰਸ ਹੁੰਦੇ ਨੇ। ਮੈਂ ਕਹਿੰਦਾ ਸ਼ਰਮ ਨਾਲ ਡੁੱਬ ਜਾਣਾ ਚਾਹੀਦਾ ਜਿਹੜੇ ਆਪਣੇ ਜਨਾਨੀਆਂ ਤੋਂ ਪੈਸੇ ਕਮਾਉਂਦੇ ਨੇ। ਜਿਹਨੂੰ ਕੋਈ ਗੱਲਬਾਤ ਹੋਵੇ ਵਲੌਗਰ ਨੂੰ, ਮੇਰੇ ਆੜੀ ਨੇ ਸਾਰੇ, ਸਤਾਸੀ ਅਠਵੰਜਾ ਚਾਰ ਜ਼ੀਰੋ ਪੰਜਾਹ ਮੇਰੇ ਕੋਲ ਹੁੰਦਾ, ਮੈਨੂੰ ਮੈਸੇਜ ਕਰ ਲਿਓ, ਮੈਂ ਤੁਹਾਡੇ ਨਾਲ ਲਾਈਵ ਆ ਕੇ ਡਿਬੇਟ ਕਰਨ ਨੂੰ ਤਿਆਰ ਹਾਂ।
ਹਨੀ ਬਾਈ, ਇਸ ਤਰੀਕੇ ਦੇ ਨਾਲ ਹਮੇਸ਼ਾ ਕੰਟਰੋਵਰਸੀ ਦੇ ਵਿੱਚ ਪਏ ਰਹਿਣਾ, ਹਮੇਸ਼ਾ ਕੰਟਰੋਵਰਸੀ ਕ੍ਰੀਏਟ ਕਰਨਾ, ਇਹ ਇਹ ਕੀ ਸ਼ੌਂਕ ਹੈ?
ਇਹ ਗੱਲ ਗਲਤ ਹੈ? ਇਹ ਗੱਲ ਗਲਤ ਨਹੀਂ, ਇਹ ਗਲਤ ਤੁਸੀਂ ਦੱਸੋ ਫਿਰ, ਇਹ ਗਲਤ ਗੱਲ ਹੈ?
ਨਹੀਂ।
ਸ਼ੌਂਕ ਕਿਵੇਂ? ਗੱਲ ਗਲਤ ਹੈ, ਸਾਰੇ ਬੰਦੇ ਕਹਿ ਦੇਣ ਬਾਈ ਕੋਈ ਆਪਣੀ ਜਨਾਨੀਆਂ ਨੂੰ ਦਿਖਾ ਕੇ ਪੈਸੇ ਕਮਾਉਣਾ ਚਾਹੁੰਦਾ? ਜਿਹੜੇ ਦਿਖਾਉਂਦੇ ਨੇ ਉਹ ਉਹ ਫਿਰ ਕੀ ਹੋਏ?
ਇਹ ਸਵਾਲ ਉੱਠ- ਤੁਹਾਡੇ ਤੇ ਉੱਠਦੇ ਆ ਨਾ, ਇਹ ਮੈਂ ਸਵਾਲ ਇਸੇ ਕਰਕੇ ਕੀਤਾ।
ਹੁਣ ਇਹ ਲੋਕਾਂ ਦੀ ਆਵਾਜ਼ ਹੈ, ਕੋਈ ਕਹਿ ਸਕਦਾ ਉਹ ਬਾਈ ਜੀ ਨਹੀਂ ਕਹਿ ਸਕਦੇ, ਮੇਰੇ 'ਚ ਕਹਿਣ ਦੀ ਜ਼ਰੂਰਤ ਹੈ। ਬਾਈ ਕਹਿੰਦਾ ਹੋਊਗਾ ਆਪਣੇ ਭਰਾਵਾਂ ਭੈਣਾਂ 'ਚ ਕਹਿੰਦਾ ਹੋਊਗਾ, ਮੈਂ ਕੈਮਰੇ ਤੇ ਕਹਿ ਦਿੰਦਾ।
ਬਹੁਤ ਬੰਦੇ ਮੂਹਰੇ ਨਹੀਂ ਬੋਲ ਸਕਦੇ।
ਹਾਂ, ਵੀਰਾ ਬਲੌਗ ਬਣਾਉਂਦਾ, ਫਿਰ ਮੈਂ ਕਹਿੰਦਾ ਮੈਂ ਵੀ ਆਪਣੀ ਜਨਾਨੀ ਦਿਖਾਈ ਹੈ, ਮੇਰੇ ਨਾਲ ਵਿਆਹੀ ਹੋਈ ਹੈ, ਮੈਂ ਅੱਠ ਸਾਲ ਵਿਆਹ, ਪਰ ਮੇਰੀ ਫੋਟੋ ਹੁੰਦੀ ਹੈ। ਚੀਮਾ ਸਾਹਿਬ ਨੂੰ ਪੁੱਛੋ ਵੀ ਦਿਨ ਤਿਉਹਾਰ ਤੇ ਵੀ ਅਸੀਂ ਕਿਤੇ ਗੁਰਦੁਆਰੇ ਗਏ ਆ ਵੀਰੇ, ਸਾਡਾ ਬਰਥਡੇ ਆ, ਸਾਡੀ ਐਨੀਵਰਸਰੀ ਹੈ।
ਇੱਕ ਨਾਰਮਲ ਫੋਟੋ ਆਪਾਂ ਪਾਉਣੇ ਆ।
ਹੁਣ ਇਹ ਥੋੜੀ ਵੀ ਮੈਂ ਘਰ ਵਾਲੀ ਨੂੰ ਲੈ ਕੇ ਚੱਲਿਆ ਮਾਲ, ਮੈਂ ਇੱਥੋਂ ਲਾਈਵ ਕਰ ਲਵਾਂ, ਉੱਤਰਦੀ ਦਿਖਾਵਾਂ, ਬੰਦਾ ਰੱਖੇ ਨਾਲ। ਸ਼ਰਮ ਨਾਲ ਤੁਹਾਨੂੰ ਡੁੱਬ ਜਾਣਾ ਚਾਹੀਦਾ। ਮੈਂ ਆਉਂਦੇ ਹੋਏ ਸੁੱਤੀ ਪਈ ਵੀ ਦਿਖਾਈ ਜਾਂਦੇ ਨੇ, ਮੈਂ ਸ਼ਾਰਟ ਕੱਢ ਕੇ ਦਿਖਾ ਦੂੰਗਾ। ਇਹ ਸਾਰਿਆਂ ਦੇ ਦਿਲਾਂ ਦੀ ਆਵਾਜ਼ ਹੈ, ਮੈਂ ਬੋਲਦਾ, ਮੈਨੂੰ ਜ਼ਰੂਰਤ ਹੈ। ਹਾਂ, ਤੁਸੀਂ ਕੰਟਰੋਵਰਸੀ ਕਹਿੰਦੇ ਹੋ, ਕਿਉਂ ਦੇਖਿਓ ਤੇ ਵਿਊਜ਼ ਕਿੰਨੇ ਹੁੰਦੇ, ਕਿਉਂ ਇਹ ਸੱਚੀ ਗੱਲ ਹੈ।
ਨਹੀਂ।